ਆਹ ਗੱਡੀ ਆ ਜਿਹੜੀ ਬਈ, ਆਹ ਗੱਡੀ ਤੇ ਗੱਡੀ ਚੜੂਗੀ ਬਈ। ਆਹ ਗੱਡੀ ਆ ਜਿਹੜੀ, ਆਹ ਗੱਡੀ ਆ, ਠੀਕ ਆ। ਆਹ ਗੱਡੀ ਤੇ ਚੜ੍ਹਨੀ ਆ ਖਾਲੀ ਤੇ।
ਆ ਬੈਕ ਕਰਾਈ।
ਹੁਣ ਦੇਖੋ ਕਿਵੇਂ ਕੀ ਗੱਲ ਬਣਦੀ ਆ। ਆਹ ਗੱਡੀ ਚੜੂਗੀ। ਆਹ ਬਹੁਤ ਉਹ ਆ, ਦੂਜੀ ਗੱਡੀ ਆ ਇਹ, ਉਹਦੇ ਉੱਤੇ ਚੜੂਗੀ ਆਹ ਗੱਡੀ ਤੇ। ਦੇਖਦੇ ਆ ਕਿਵੇਂ ਚੜੂ, ਕੀ ਗੱਲਬਾਤ ਹੈ। ਹਾਈਵੇ ਰੋਡ ਆ ਜਮਾ ਮੇਨ ਹਾਈਵੇ ਰੋਡ ਦੇ ਉੱਤੇ ਖੜੀ ਆ ਗੱਡੀ ਉਹ ਜਮਾ ਲਾਈ। ਇਹ ਗੱਡੀ ਨੇ ਅੱਜ ਜਾਣਾ ਬਹੁਤ ਦੂਰ ਆ। ਆਹ ਗੱਡੀ ਨੇ ਬਹੁਤ ਦੂਰ ਜਾਣਾ ਗਾ ਅੱਜ। ਆਹ ਗੱਡੀ ਤੇ ਚੜ੍ਹਨੀ ਹੈ ਇਹਨੂੰ। ਆਹ ਦੇਖੋ, ਆਹ ਡਰਾਈਵਰ ਹੈ। ਆਹ ਗੱਡੀ ਬੈਕ ਆਈ ਜਾਂਦੀ ਆ। ਜਾਣ ਦੇ, ਜਾਣ ਦੇ, ਜਾਣ ਦੇ ਬਈ। ਆਹ ਗੱਡੀ ਤੇ, ਆਹ ਗੱਡੀ ਬਈ ਸਾਈਡ ਤੇ ਛੱਡਿਆ ਬੰਦੇ। ਇਹ ਗੱਡੀ ਤੇ ਚੜ੍ਹਨੀ ਆ ਬਈ। ਇਹ ਚੌੜੀ ਬਾਡੀ ਵਾਲੀ ਗੱਡੀ ਆ, ਉਹ ਚੜ੍ਹਨੀ ਆ ਗੱਡੀ ਹੁਣ। ਉਹ ਉਹ ਜਿਹੜੀ ਜੇਸੀਬੀ ਆ, ਇਹ ਚੜੂਗੀ ਬਈ ਇੱਥੇ ਆਹ ਗੱਡੀ ਤੇ। ਦੇਖਦੇ ਹੁਣ ਮੇਨ ਹਾਈਵੇ ਰੋਡ ਆ, ਹਾਈਵੇ ਰੋਡ ਤੇ ਹੀ ਆ ਸਾਰਾ ਕੁਛ ਇਹ। ਦੇਖਦੇ ਆ ਕਿਵੇਂ ਚੜੂਗੀ ਬਈ, ਕੀ ਗੱਲਬਾਤ ਹੈ।
ਸਟਾਰਟ ਹੀ
ਆਹ ਗੱਡੀ ਤੇ ਚੜ੍ਹਨੀ ਆ, ਠੀਕ ਆ। ਆਹ ਗੱਡੀ ਲੈ ਵੀ, ਇਹਦਾ ਵੀ ਡਰਾਈਵਰ ਬਹਿ ਗਿਆ ਅੰਦਰ, ਬਹਿ ਗਿਆ ਇਹ ਵੀ ਅੰਦਰ। ਖਿੱਚਤਾ ਇਹਨੇ ਵੀ। ਦੇਖੋ ਚੱਲਦੀ ਗੱਡੀ।
ਰੋਡ ਤੇ ਰੋਡ ਤੇ ਰੋਡ ਤੇ ਟਰਾਲਾ ਰੋਡ ਤੇ ਲਾਇਆ, ਨਿਕਲਣਾ ਨਹੀਂ ਬਾਅਦ ਚੋਂ ਮੈਂ ਚੌਕ ਕੇ ਪੁੱਛਾਂਗੇ।
ਹਾਂ ਓਏ ਚਰਨ, ਓ ਉਹ ਰੋਡ ਤੇ ਲਾਲਾ, ਬਾਅਦ ਚ ਚੜਨਾ ਨਹੀਂ ਟਰਾਲਾ। ਰੋਡ ਤੇ ਲਾਲਾ, ਬਾਅਦ ਚ ਟਰਾਲਾ ਚੜਨਾ ਨਹੀਂ, ਗੱਡੀ ਭਾਰੀ ਆ ਉਹ।
ਉਹ ਚੜ ਜੂਗਾ, ਚੜ ਜੂਗਾ।
ਹੈਂ, ਚੜ ਜੂਗਾ, ਚੜ ਜੂਗਾ ਉਹਨੂੰ ਦੇ। ਕਹਿੰਦਾ, ਉਹ ਕਹਿੰਦਾ ਪਿੱਛੇ ਲਾ ਲਾ। ਹਾਈਵੇ ਰੋਡ ਦੇ ਉੱਤੇ ਬਈ ਕਹਿੰਦੇ ਗੱਡੀਆਂ ਐਨ ਕਹਿੰਦੇ, ਉਹ ਕਹਿੰਦਾ ਚੜ ਜੂਗਾ।
ਓਏ ਪੱਥਰ ਲੱਗੇ ਪਿਆ, ਇਹਨੂੰ ਕਹਿ ਇੱਧਰ ਮਾਮੂ ਨੇ ਢੇਰ ਲਵਾਇਆ ਪਿਆ ਪੱਥਰਾਂ ਨੂੰ, ਇਹ ਹਟਾ ਤੇ ਤਾਂ ਗੱਡੀਆਂ ਗੁੱਡੀਆਂ ਦਾ ਗਾਂਢ ਹੋਣ ਲੱਗਣਾ।
ਉਰਾਂ ਕਰ ਲੈ, ਪਿੱਛੇ ਕਰ ਲੈ। ਇਹ ਕਹਿੰਦਾ ਆਹ ਪੱਥਰ ਤੋਂ ਇੱਥੇ ਜੇ ਕਰ ਲੈ।
ਪਿੱਛੇ ਕਰ ਲੈ ਜਾਂ ਇੱਥੇ ਕਰ ਲੈ ਜਾਂ ਉਰੇ ਦੇ ਆ।
ਤੂੰ ਬੈਕ ਲੈ ਜਾ ਗੱਡੀ ਆਪਦੇ ਦੀ। ਬਈ ਸੜਕ ਦਾ ਵੀ ਬੁਰਾ ਹਾਲ ਕਰ ਦਿੰਦੀ ਆ, ਬਾਹਲੀ ਗੰਦੀ ਆ ਆਹ ਮਸ਼ੀਨ ਜੀ ਚੈਨ ਜਿਹੀ ਵਾਲੀ। ਸੜਕ ਦਾ ਵੀ ਪੱਟੀ ਮੇਸ ਕਰ ਦਿੰਦੀ ਆ, ਜਮਾਂ ਪੱਟੀ ਜਾਂਦੀ ਆ। ਲਿਆ, ਆਹ ਗੱਡੀ ਚੜਨੀ ਆ ਬਈ। ਬਹੁਤ ਡਬਲ ਕੰਮ ਆ। ਪੂਜਾ ਆ ਜਾ ਪੁੱਤ। ਉਹ ਜਾਂਦੀ ਪੂਜਾ। ਲੰਡਰੇ, ਉਰੇ ਆ ਜਾ।
ਪੱਥਰਾਂ ਦੇ ਚੜਾਤਾ ਉਹਨੇ।
ਆ ਜਾ ਪੁੱਤ। ਪੂਜਾ, ਉਰੇ ਆ। ਉਹ ਖੜੀ ਪੂਜਾ, ਉਹ ਖੜੀ ਪੂਜਾ। ਪੂਜਾ ਨੀ, ਉਰੇ ਆ ਜਾ ਪੁੱਤ। ਗੱਡੀ ਥੱਲੇ ਨਾ ਜੀ ਮਰ ਜੇ ਕਿਤੇ।
ਰਹਿਣ ਦੇ ਇੱਥੇ ਇਹਨੂੰ।
ਜਾਣ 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 ਬਈ। ਆਹ ਗੱਡੀ ਚੜੂ ਬਈ, ਉਹ ਗੱਡੀ ਤੇ ਚੜ੍ਹਨੀ ਆ ਬਈ ਇਹ। ਚੱਲ ਪਈ ਗੱਡੀ, ਦੇਖੋ ਚੜ੍ਹਦੀ ਗੱਡੀ, ਚੜ੍ਹਦੀ ਦੇਖੋ ਕਿਹੜੇ ਹਿਸਾਬ ਨਾਲ ਚੜੂ। ਉਹ ਅੱਗੇ ਹੀ ਲੈ ਗਿਆ ਕਰਕੇ। ਆਹ ਗੱਡੀ ਚੜੂ ਬਈ, ਆਹ ਗੱਡੀ ਤੇ ਆਹ ਗੱਡੀ ਚੜੂ, ਦੇਖੀ ਜਾਇਓ। ਆਹ ਗੱਡੀ ਚੜ੍ਹਨੀ ਆ, ਹਾਈਵੇ ਰੋਡ ਤੇ ਆ ਜਮਾ ਇਹ, ਹਾਈਵੇ ਰੋਡ ਤੇ ਉੱਤੇ ਜਮਾ। ਹੈਲੋ, ਹਾਂਜੀ। ਨਾ ਨਾ, ਮੈਂ ਤਾਂ ਉਹ ਆ ਕਰੀ ਜਾਂਦਾ ਗਾ, ਗੱਡੀ ਚੜਾਈ, ਗੱਡੀ ਦੇ ਉੱਤੇ ਗੱਡੀ ਚੜੀ ਜਾਂਦੀ ਆ। ਹਾਂ, ਉੱਥੇ ਲੈ ਜਾਂਦਾ ਪੰਪ ਤੇ, ਉਹ ਚੜ ਗਈ ਬਸ, ਗੱਡੀ ਚੜ ਗਈ। ਉਹ ਚੈਨ ਵਾਲੀ ਉਹਦੇ ਉੱਤੇ ਚੜਾਈ ਜਾਂਦੀ ਆ, ਜਿਹੜੀ ਚੌੜੀ ਬਾਡੀ ਵਾਲੀ ਗੱਡੀ ਆ, ਉਹਦੇ ਉੱਤੇ ਚੜੀ ਜਾਂਦੀ ਆ ਗੱਡੀ। ਉਹ ਚੱਕੀ ਗਈ ਮੂਹਰੋਂ ਸਾਰੀ, ਭਾਂ ਚੋਂ ਮੂਹਰਲੀ ਗੱਡੀ ਸਾਰੀ ਚੱਕੀ ਗਈ ਬਾਈ ਓਏ। ਆਹ ਦੇਖੋ ਪਤਾ ਨੀ ਕੀ ਬਣਦਾ ਬਾਈ, ਉਹ ਸਾਰੀ ਚੱਕੀ ਗਈ ਮੂਹਰੋਂ। ਆਹ ਵੀ ਸਾਰੀ ਚੱਕੀ ਗਈ ਪ੍ਰਾਹੁਣੀ, ਉਹ ਵੀ ਮੂਹਰੋਂ ਸਾਰੀ ਚੱਕੀ ਗਈ। ਉਹ ਵੀ ਉਹ ਜਿਹੜਾ ਮੂਹਰਲੀ ਵੱਡੀ ਗੱਡੀ ਆ ਚੌੜੀ, ਉਹ ਸਾਰੀ ਮੂਹਰੋਂ ਚੱਕੀ ਗਈ। ਆਹ ਦੇਖ ਕਿੰਨੀ ਕਿੰਨੀ ਚੱਕੀ ਗਈ ਇਹ ਭਾਂ ਚੋਂ ਪੱਟ ਦੀ ਪਿੱਛੋਂ, ਆਹ ਵੀ ਸਾਰੀ ਚੱਕਤੀ। ਹਾਂ ਹਾਂ ਹਾਂ, ਕਿੱਥੇ ਸੌਂਫਾ? ਆਏ ਹਾਏ, ਸਵਾਦ ਦੇਤਾ। ਕਿੰਨੇ ਵੇ ਹਜੇ ਤੱਕ ਰਹੂ? ਘੰਟਾ ਕੁ ਰਹੂਗਾ। ਬਸ ਬਸ ਠੀਕ ਆ, ਠੀਕ ਆ, ਜਾਣ ਜਾਂਦਾ ਬਸ ਮੈਂ ਆ ਗੱਡੀ ਦੇ ਤੇ। ਬਸ ਠੀਕ ਆ, ਠੀਕ ਆ ਸਰ ਜੀ, ਧੰਨਵਾਦ ਜੀ, ਲਵ you sir ਜੀ, ਤੁਹਾਨੂੰ ਬੜਾ ਸਾਰਾ। ਠੀਕ ਹੈ ਜੀ। ਉਹ ਚੜ੍ਹ ਗਈ ਗੱਡੀ ਦੇ ਉੱਤੇ, ਉਹ ਚੜ੍ਹ ਗਈ ਬਾਈ ਗੱਡੀ, ਆਹ ਦੇਖੋ ਚੜ੍ਹ ਗਈ ਜਮਾ ਮੂਹਰੋਂ ਚੱਕੀ ਗਈ ਉਹ ਗੱਡੀ, ਭਾਂ ਚੋਂ ਬਾਹਲੀ ਚੱਕੀ ਗਈ ਮੂਹਰੋਂ। ਆ ਗੱਡੀ ਸਲਿੱਪ ਮਾਰੀ ਜਾਂਦੀ ਆ, ਹਾਈਵੇ ਰੋਡ ਆ ਗਾਹਾਂ, ਉਹ ਗੱਡੀਆਂ ਮਸ਼ੀਨਰੀਆਂ ਬਹੁਤ ਚੱਲੀ ਜਾਂਦੀਆਂ ਨੇ। ਹਾਈਵੇ ਰੋਡ ਦੇ ਉੱਤੇ ਸੀ ਜਮਾ ਕੰਮ। ਚੜ ਚਾੜਤੀ ਹੁੰਦਾ ਗੱਡੀ ਜਮਾ ਉੱਤੇ ਚੜ ਗਈ ਆਹ ਜੇਸੀਬੀ, ਉਹ ਮੂਹਰੋਂ ਚੱਕੀ ਗਈ ਬਾਹਲੀ, ਇਹ ਉਹ ਡਿੱਗ ਗਈ ਆ ਤਾਂ ਆਹ ਚੜ ਗਈ। ਹੁਣ ਆਹ ਦੂਜੀ ਦੇਖੋ, ਆਹ ਕਿਵੇਂ ਉਹ ਕਰੂਗਾ ਭੂਮਣਾ ਜਾ। ਇਹ ਵੀ ਬਾਹਲੀ ਡਬਲ ਚੜ ਗਈ, ਤਾਂ ਤੱਕ ਤਾਂ ਤੱਕ ਵਗ ਗਿਆ ਕੰਮ। ਉਹ ਮੂਹਰੋਂ ਬਾਹਲੀ ਗੱਡੀ ਸਾਰੀ ਚੱਕੀ ਗਈ ਹਾਈਵੇ ਰੋਡ ਤੇ। ਆਹ ਸੜਕ ਦੇਖੋ ਇਹਨੇ ਪੱਟੀ ਚੈਨ ਵਾਲੀ ਗੱਡੀ ਨੇ, ਸੜਕ ਦੀ ਭੈਣ ਗੜ ਜਮਾ। ਚੱਲ ਕਾਹਨੂੰ ਉਹ ਕਰਨਾ, ਦੇਖ ਲੈ ਜਮਾ ਹਾਈਵੇ ਰੋਡ ਦੇ ਉੱਤੇ ਜਮਾ ਕੰਮ। ਦੇਖੋ ਉਹ ਚੜ ਗਈ ਗੱਡੀ, ਉਹ ਹੋ ਗਿਆ ਮੂਹਰੋਂ, ਦੇਖ ਕਿੰਨੇ ਜੁੜੇ ਪਏ ਆ। ਆ ਬਾਈ ਜਮਾ ਉੱਤੇ। ਉਹ ਕ੍ਰਿਸ਼ਨ ਬਾਬੂ ਨਾਲ ਗੱਲ ਕਰ ਲਾ, ਗੱਲ ਕਰ ਲੋ। ਦੇਖ ਕਿੰਨੇ ਹੋ ਗਏ ਪੱਕੀ, ਦੇਖ ਪੱਕੀ। ਉਹ ਬਈ ਆਹ ਚੜ ਗਈ ਗੱਡੀ ਆ। ਹੁਣ ਗੱਡੀ ਗਾਹਾਂ ਵਾਲੀ ਜਿਹੜੀ ਆਊਗੀ, ਉਹ ਇਹਦੇ ਉੱਤੇ ਹੋਰ ਉਹ ਕਰਨੀ ਆ। ਇਹ ਦੇਖਦੇ ਆ ਕਿਵੇਂ ਚੜੂਗੀ। ਆਹ ਤਾਂ ਗੱਡੀ ਜਮਾ ਇਹਨੇ ਸਾਰਾ ਕੁਝ ਪੱਟਤਾ, ਸਾਰਾ ਕੁਝ ਉਹ ਉਹ ਕਰਤਾ ਬਾਈ।
ਮਸ਼ੀਨ ਸਟਾਰਟ ਹੀ ਰਹਿਣ ਦੇ ਅੱਧਾ ਘੰਟਾ ਹੋਰ,
ਆ ਹੁਣ ਅੱਗੇ ਨਿਕਲਣੀ ਨਹੀਂ ਗੱਡੀ, ਇਹ ਗੱਡੀ ਭਾਰੀ ਬਹੁਤ ਆ ਤੇ ਮੂਰੇ ਪੱਥਰ ਲੱਗੇ ਪਏ ਨੇ।
ਅੱਧਾ ਘੰਟਾ ਸਟਾਰਟ ਹੀ ਰਹਿਣ ਦੇ।
ਪੱਥਰਾਂ ਤੋਂ ਬਾਅਦ ਇਹ ਗੱਡੀ ਬਾਈ ਸਟਾਰਟ ਨਹੀਂ ਹੋਣੀ। ਮੈਂ ਤੁਹਾਨੂੰ ਕਿਹਾ ਸੀ ਇਹਦੇ ਉੱਤੇ ਧਰ ਲਓ।
ਆ ਬੱਚੇ
ਕਰਨਾ ਆ ਗੱਲ ਕਰ ਬਾਊ ਨਾਲ। ਹਾਂ ਤੂੰ ਤਾਂ ਨਹੀਂ ਬੈਠਾ। ਦੁਬਾਰੇ ਇੱਕ ਮਿੰਟ। ਆ ਬਈ ਹੁਣ ਦੁਬਾਰੇ ਆ ਗੱਡੀ ਦੇ ਉੱਤੇ, ਹੁਣ ਆ ਗੱਡੀ ਦੇ ਪੱਥਰ ਮੂਰੇ ਬਾਹਲੇ ਪਏ ਨਜਾਇਜ਼ ਆ। ਨਾਲ ਤਾਂ ਆਹ ਪਿਆ ਪੱਥਰ, ਨਾਲੇ ਉਹ ਪਿਆ ਪੱਥਰ ਮੂਰੇ। ਇਹ ਗੱਡੀ ਦੇ ਉੱਤੇ ਗੱਡੀ ਚਾੜ ਤਾਂ ਦਿੱਤੀ, ਹੁਣ ਦੇਖਦੇ ਆ ਮੁੜ ਕੇ ਕੀ ਬਣਦਾ। ਆਹ ਗੱਡੀ ਦੇ ਉੱਤੇ ਗੱਡੀ ਆ ਇਹਨਾਂ ਨੇ ਚਾੜ ਤਾਂ ਦਿੱਤੀ। ਆਹ ਗੱਡੀ ਹੁਣ ਕੱਚੇ 'ਚ ਖੜੀ ਆ, ਇਹ ਕੱਚੇ 'ਚ ਖੜੀ ਆ ਗੱਡੀ ਤੇ ਕੱਚੇ 'ਚ ਇਹ ਇੱਥੇ ਤਾਂ ਤੋਂ ਹੋਣਾ ਨਹੀਂ। ਮੂਹਰੇ ਪੱਥਰ ਪੁੱਥਰ ਬੜਾ ਕੁਛ ਪਿਆ। ਹੁਣ ਗੱਡੀ ਆ ਸਲਿੱਪ ਮਾਰੀ ਜਾਂਦੀ ਆ, ਤਾਂ ਗੱਡੀ ਚੜਾ ਤਾਂ ਲਈ। ਹੁਣ ਗੱਡੀ ਇਹ ਚੱਲ ਨਹੀਂ ਰਹੀ। ਇਹ ਗੱਡੀ ਹੁਣ ਮੂਹਰੋਂ ਆਉਣੀ ਹੋ ਰਹੀ ਹੈ, ਕਿਉਂਕਿ ਇਹਦੇ ਉੱਤੇ ਆਹ ਗੱਡੀ ਉੱਤੇ ਵਜਨ ਬਾਹਲਾ ਤਾਂ ਵਾਲੀ ਗੱਡੀ ਤੇ। ਇਹ ਗੱਡੀ ਤੇ ਵਜਨ ਜ਼ਿਆਦਾ ਹੋਣ ਦੇ ਕਰਕੇ
ਖਿੜਕੀ ਵੀ ਬੰਦ ਹੋਈ ਹੈ, ਗੱਡੀ ਰਹਿਣ ਦੇ।
ਬਾਈ ਇਹ ਹੁਣ ਤੁਹਾਨੂੰ ਮੈਂ ਕਿਹਾ ਸੀ ਗੱਡੀ ਨਹੀਂ ਚੜਨੀ ਇਹਦੇ ਉੱਤੇ ਬਾਈ ਯਾਰ। ਉਹ ਖੜ ਜਾ, ਗੱਲ ਕਰ ਲਈ ਬਾਬੂ ਨਾਲ, ਫੇਰ ਜਾਈ ਬਾਈ ਯਾਰ। ਤੂੰ ਲਾ ਰੱਖਿਆ ਵੇਟਿੰਗ ਚ ਆਈ ਜਾਂਦਾ।
ਵਿੱਚ ਹੀ ਆ।
ਕਰ ਲਈ, ਮੈਂ ਤਾਂ ਕੱਟਤਾ।
ਹਾਂ, ਤੂੰ ਬੰਦ ਕਰ ਦੇ, ਤੂੰ ਕੱਟ ਦੇ।
ਬੜੇ ਗੱਲ ਕਰ ਲਈ, ਚੱਲ ਕੋਈ ਨਾ। ਇਹ ਗੱਡੀ ਦੇ ਉੱਤੇ ਗੱਡੀ ਚੜਤੀ ਬਈ, ਹੁਣ ਦੇਖੋ ਕੀ ਬਣਦਾ ਗਾਹਾਂ। ਇਹਦੇ ਉੱਤੇ ਗੱਡੀ ਤੇ ਇੱਕ ਗੱਡੀ ਹੋਰ ਚਾੜਨੀ ਆ ਬਾਈ।
ਮਸ਼ੀਨ ਸਟਾਰਟ ਹੀ ਰਹਿਣ ਦੇਣੀ।
ਸਟਾਰਟ ਤਾਂ ਰਹੂ ਗੱਡੀ, ਹੁਣ ਆਹ ਗਾਹਾਂ ਨਹੀਂ ਜਾਂਦੀ ਨਾ।
ਮਸ਼ੀਨ ਅੱਧਾ ਘੰਟਾ ਹੋਰ। ਤੇਲ ਹੈਗਾ? ਤੇਲ ਹੈਗਾ। ਹੋਰ ਹੀ ਆ।
ਦੇਖਦੇ ਆ ਗੱਡੀ ਹੁਣ ਦੁਬਾਰੇ ਕਹਿੰਦੇ ਲਾ ਕੇ ਦੇਖਦੇ ਆ ਬਈ ਕੀ ਬਣੂ ਗੱਡੀ ਦਾ। ਓਏ ਤੂੰ ਉਹ ਨਾ ਕਰੀ ਬਾਈ, ਤੂੰ ਉਹ ਨਾ ਕਰੀ, ਉਹ ਨਾ ਕਰੀ ਚੰਗਾ। ਬੜਾ ਗੱਲ ਕਰਨੀ ਇੱਕ ਵਾਰੀ
ਬੀਜੀ ਚੱਲੀ ਜਾਂਦਾ, ਮੈਨੂੰ ਬੈਕ ਕਰਨ ਦੇ ਗੱਡੀ ਨੂੰ।
ਗੱਡੀ ਬੈਕ ਕਰਕੇ ਦੇਖ ਬਾਈ, ਕਰ ਲਾ ਗੱਡੀ ਬੈਕ ਕਰਕੇ ਦੁਬਾਰੇ ਦੇਖ ਲਓ ਕਰਕੇ ਜੇ ਕੀ ਹੱਲ ਹੋ ਜੇ। ਇੱਕ ਤਾਂ ਨਾ ਇਹਦਾ ਬਾਈ ਯਾਰ ਆਹ ਗੱਡੀ ਚਾੜ ਤਾਂ ਦਿੱਤੀ, ਇਹਨਾਂ ਨੂੰ ਕਿਹਾ ਸੀ ਇੱਕ ਪਾਸੇ ਲਾ ਕੇ ਰੱਖ ਲਿਓ ਵੀ ਇੱਕ ਪਾਸੇ ਲਾ ਕੇ ਰੱਖ ਲਿਓ, ਮੰਨਦੀ ਨਹੀਂ ਗੱਲ ਤਾਂ ਬਾਈ। ਹੁਣ ਕੀ ਕਰੀਏ ਗੱਲ ਹੱਲ ਤੁਸੀਂ ਆਪ ਹੀ ਦੱਸੋ ਯਾਰ। ਸਿਆਣੇ ਬਿਆਣੇ ਬੰਦੇ ਹੋ ਨਾ, ਸਾਨੂੰ ਕਹਿਣ ਜੋਗਰੇ ਕੁਛ। ਹੁਣ ਆਹ ਗੱਡੀ ਦੇ ਉੱਤੇ ਗੱਡੀ ਤਾਂ ਚਾੜਤੀ ਤੇ ਬਾਕੀ ਬੈਕ ਪਰਾਉਣੀ ਆ। ਦੇਖ ਲੈ ਟਾਇਰ ਦੇ ਕਿਵੇਂ ਇਹਦੇ ਬੈਠੇ ਪਏ ਨੇ। ਚੱਲ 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 ਚੱਲ, ਜਾਣ ਦੇ ਜਾਣ ਦੇ ਗੱਡੀ, ਤਾਹਾਂ ਕਰ ਲਾ, ਤਾਹਾਂ ਤਾਹਾਂ ਕਰ ਲਾ, ਕਰ ਲਾ। ਆ ਓਏ ਆ ਤਾਂ ਟਾਇਰ 'ਚ ਜਮੀ ਹਵਾ ਹੈ ਨਹੀਂ ਯਾਰ, ਬੈਠਿਆ ਪਿਆ ਟਾਇਰ ਯਾਰ, ਇਹ ਕਿਵੇਂ ਜਾਊ ਬਾਈ ਯਾਰ? ਉਹ ਟਾਇਰ ਕਿਸੇ ਟਾਇਰ 'ਚ ਹੀ ਹਵਾ ਹੈ ਨਹੀਂ। ਗਾਹਾਂ ਗੱਡੀ ਉੱਤੇ ਭਾਵੇਂ ਚੋਂ ਵੱਡੀ ਗੱਡੀ ਧਰ ਰੱਖੀ ਆ।
ਆਹ ਗੱਡੀ ਹੁਣ ਦੇਖੀ ਬਈ ਕੀ ਬਣਦਾ ਇਹਦਾ ਯਾਰ। ਆਹ ਗੱਡੀ ਦੇ ਵਿੱਚ ਟਾਇਰ ਤੇ ਹਵਾ ਹੀ ਹੈ ਨਹੀਂ ਜਮਾ। ਟਾਇਰਾਂ 'ਚ ਹਵਾ ਕਾਹਤੋਂ ਨਹੀਂ ਇਹਦੇ ਯਾਰ? ਬਾਈ ਹੁਣ ਆਹ ਕਰਕੇ ਦੇਖੋ ਯਾਰ, ਮੇਨ ਰੋਡ ਦੇ ਉੱਤੇ ਕਰਨਾ ਕੀ ਸਹੀ ਹੈ? ਮਾੜਾ ਦੱਸਿਓ ਬਾਈ ਯਾਰ। ਮੇਨ ਹਾਈਵੇ ਰੋਡ ਆ ਇਹ ਯਾਰ। ਉਹ ਗੱਲ ਕਰ ਲਈ ਬਾਈ, ਉਹ ਚਰਨਾ ਗੱਲ ਕਰ ਲਈ। ਉਹ ਜਿੰਦੇ ਲਾਇਆ, ਜਿੰਦੇ ਜਿੰਦੇ ਲਾਤੇ। ਮੈਂ ਕਹਿੰਦਾ ਸੰਗਲ ਵਾਲਾ ਜਿੰਦਾ ਯਾਰ ਹੁਣ ਉਹ ਕੀ ਹੈ ਯਾਰ ਇਹਦਾ ਯਾਰ। ਆਹ ਪੋਪਲੇ ਉਹ ਇਹਦੇ ਟਾਇਰਾਂ 'ਚ ਹਵਾ ਹੈ ਨਹੀਂ, ਇਹਨੂੰ ਕਹਦੇ। ਓਏ ਆ ਗੱਡੀ ਦੇ ਟਾਇਰਾਂ 'ਚ ਹਵਾ ਹੈ ਨਹੀਂ ਬਾਈ ਜਮੀ, ਪਿਛਲੇ ਟਾਇਰਾਂ 'ਚ, ਇੱਧਰਲੇ ਪਾਸੇ ਵਾਲੇ 'ਚ ਕਿਸੇ ਟਾਇਰ 'ਚ ਹਵਾ ਨਹੀਂ, ਪੋਪਲੈਨ 'ਚ ਜ਼ਿਆਦਾ ਭਾਰ ਹੋਣ ਕਰਕੇ। ਆ ਹਵਾ ਹੈ ਨਹੀਂ ਇਹਨਾਂ ਦੇ ਟਾਇਰਾਂ 'ਚ ਜਮਾ। ਆ ਗੱਡੀ ਜਾਂਦੀ ਆ ਬਈ, ਇਹਨਾਂ ਟਾਇਰਾਂ 'ਚ ਹਵਾ ਹੈ ਨਹੀਂ ਜਮਾ ਬਿਲਕੁਲ ਵੀ। ਲੈ ਚੱਲ ਇਹ ਤਾਂ ਗੱਡੀ ਵਗ ਗਈ, ਠੀਕ ਆ ਬਈ। ਯਾਰ ਗੱਡੀ ਧੱਕਾ ਕੀਤਾ ਇਹਨਾਂ ਨੇ ਜ਼ਿਆਦੇ। ਆਹ ਦੂਜੀ ਪਾਪਲਾਈਨ ਦਿਖਾਉਣਾ ਤੁਹਾਨੂੰ, ਉਹ ਗੱਡੀ ਹੁਣ ਕਿਵੇਂ ਚਾੜਨਗੇ ਇਹਦੇ ਤੇ। ਆਹ ਖੜੀ ਆ ਦੂਜੀ ਗੱਡੀ, ਇਹ ਗਲਤ ਕੰਮ। ਉਰੇ ਆ ਪੂਜਾ, ਉਹ ਖੜੀ ਆ ਪਾਪਲਾਈਨ ਇੱਕ ਹੋਰ। ਆ ਜੰਗਲ ਦੇ ਵਿੱਚ ਬਹੁਤ ਕੁਛ ਆ, ਜੰਗਲ ਦੇ ਵਿੱਚ ਮੰਗਲ ਲਾਏ ਨੇ। ਲੈ ਇੱਕ ਆਹ ਖੜੇ ਆ ਟਰਾਲੇ, ਇਹ ਟਰਾਲੇ ਵੀ ਚਾੜਨੇ ਹੁਣ ਇਸ ਤੋਂ ਬਾਅਦ ਦੇ ਵਿੱਚ। ਆਹ ਦੋ ਆਹ ਖੜੇ ਨੇ, ਹੁਣ ਦੇਖਦੇ ਹਾਂ ਕੀ ਬਣਦਾ ਯਾਰ। ਇੱਕ ਊਂ ਪੰਪ ਆਏ ਤੇ ਚਲੋ ਠੀਕ ਆ ਬਾਬਿਓ, ਬਾਅਦ ਚ ਮਿਲਦੇ ਆ। ਓਕੇ ਬਾਏ, ਲਵ you ਸਾਰਿਆਂ ਨੂੰ। ਫੇਰ ਲਾਈਵ ਹੁੰਨੇ ਆਪਾਂ, ਠੀਕ ਆ। ਓਕੇ ਜੀ, ਠੀਕ ਆ ਜੀ, ਬਾਏ ਜੀ, ਟਾਟਾ ਜੀ। ਆ you server to stop ਇਸ ਲਈ ਕਰਦੀ ਯਾਰ ਇਹ ਮੈਨੂੰ ਭਾਵੇਂ ਜੋ ਸੇਵ ਨਹੀਂ ਕਰਨਾ ਆਉਂਦਾ ਕਿਵੇਂ ਹੋਊਗਾ ਨਾ। ਚਲ ਦੇਖਦੇ ਆ ਬਾਕੀ ਆ ਕਿਵੇਂ ਹੋਣਗੇ ਆ ਜੰਗਲ ਦੇ ਵਿੱਚ।
ਇਹ ਸਹੀ ਤਰੀਕਾ ਨਹੀਂ ਹੈਗਾ ਬਾਬੇ, ਉਹ ਆ ਗੇਟ ਦਾ ਮੂਹਰੇ ਉਹ ਕਰਕੇ ਤੇ ਇੱਥੇ ਇੱਕ ਰਹਿੰਦਾ ਵਾਲਾ ਕੋਈ ਜਾਨਵਰ ਬਾਹਲੇ ਗੰਦੇ ਰਹਿੰਦੇ ਨੇ ਇੱਥੇ। ਸੱਪਾਂ ਦਾ ਘਰ ਹੈ ਇਹ, ਸੱਪਾਂ ਦੇ ਘਰਾਂ ਦੇ ਵਿੱਚੋਂ ਆ ਚੱਕਣੇ ਆ ਪੋਪਲੈਨ। ਇੱਕ ਉਹ ਖੜਿਆ ਪੋਪਲੈਨਾਂ ਖੜੀਆਂ, ਪੋਪਲੈਨ ਇੱਥੋਂ ਅੱਜ ਸਾਰੀਆਂ ਲੈ ਕੇ ਜਾਣੀਆਂ ਨੇ। ਇਹ ਜੰਗਲ ਦੇ ਵਿੱਚ ਹੈ ਇੱਕ ਬਾਹਲਾ ਕੁਛ ਬਾਹਲਾ ਨਜਾਇਜ਼ ਕੁਛ ਪਾ ਰੱਖਿਆ ਇਹਨਾਂ ਨੇ ਕੰਜਰ ਦੇ ਨੇ। ਕੋਠੀ ਮਤਲਬ ਉਹ ਕੋਠੀ ਦਿਸਦੀ ਕਰਨੀ ਆ ਬਈ। ਆਹ ਥਾਂ ਵਿਕਾਊ ਆ ਜਿਹਨੇ ਲੈਣਾ, ਆਹ ਸਾਰਾ ਥਾਂ ਵਿਕਾਊ ਆ, ਵਿੱਚ ਹੀ ਉਹ ਕੋਠੀ। ਹਾਈਵੇ ਰੋਡ ਆ ਜਮਾ, ਹਾਈਵੇ ਰੋਡ ਦੇ ਜਮਾ ਬਿਲਕੁਲ ਸਾਹਮਣੇ ਕੋਠੀ ਦਿਖਾਉਣਾ ਤੁਹਾਨੂੰ ਮੈਂ, ਜਿਹਨੇ ਲੈਣੀ ਆ। ਕੋਠੀ ਹੈਗੀ ਆ ਕਰੋੜਾਂ ਦੇ ਹਿਸਾਬ ਨਾਲ, ਕਿਉਂਕਿ ਹਾਈਵੇ ਰੋਡ ਆ, ਪਰ ਇਹ ਅੱਜ ਲੱਖਾਂ ਦੇ ਹੋ ਰਹੀ ਆ ਕੋਠੀ ਬਈ, ਜਿਹਨੇ ਲੈਣੀ ਆ। ਇੱਥੇ ਬਹੁਤ ਦਬਦਬਾ ਬਣਿਆ ਪਿਆ ਭੂਤ ਪ੍ਰੇਤਾਂ ਦਾ, ਠੀਕ ਆ। ਉਹਦੀ ਵਜ੍ਹਾ ਕਾਰਨ ਇਹ ਕੋਈ ਲੈ ਨਹੀਂ ਰਿਹਾ ਥਾਂ ਹੈਗਾ, ਬਹੁਤ ਪ੍ਰਾਪਰਟੀ ਇਹ ਜਗ੍ਹਾ ਹੈਗੀ, ਕਿੱਲੇ ਦੋ ਕਿੱਲੇ 'ਚ ਜਗ੍ਹਾ ਪਾਈ ਹੋਈ ਆ, ਠੀਕ ਆ। ਕਿੱਲੇ ਦੀ ਜਗ੍ਹਾ ਲੈਂਦਾ ਕੋਈ ਹੈ ਨਹੀਂ, ਕਿਉਂਕਿ ਇੱਥੇ ਰਾਤ ਨੂੰ ਕਿਸੇ ਨੂੰ ਰਹਿਣਾ ਨਹੀਂ ਮਿਲਦਾ ਬਾਬਿਓ। ਉਹ ਕਿਸੇ ਨੇ ਕੋਠੀ ਪਾਈ ਸੀ, ਲੈਤੀ ਸੀ ਇੱਥੇ, ਠੀਕ ਆ। ਆ ਦਿਨੇ ਦਿਨੇ ਮਾਲੀ ਰਹਿੰਦਾ ਇੱਥੇ, ਰਾਤ ਨੂੰ ਉਹ ਵੀ ਟੱਪ ਜਾਂਦਾ। ਰਾਤ ਨੂੰ ਇੱਥੇ ਕਹਿੰਦੇ ਬਾਈ ਗਲਤ ਕੰਮ ਕਰਦਾ ਭੂਤ ਕੋਈ। ਹੂੰ ਉਹ ਕੋਠੀ ਆਈਂ ਪਈ ਆ ਬਈ ਅੱਜ ਲੱਖਾਂ ਦੀ ਕਰੋੜਾਂ ਦੀ ਭਾਅ ਇਹ ਜ਼ਮੀਨ ਆ ਸਾਰੀ। ਕਿੱਲਾ ਵਾਹਣ ਦਾ ਬਈ ਸਹੀ ਕਿੱਲੇ ਤੋਂ ਉੱਤੇ ਹੀ ਹੋਊਗਾ ਸਾਰਾ। ਇਹ ਅੱਜ ਲੱਖਾਂ 'ਚ ਹੀ ਰਹਿ ਗਿਆ, ਕਿਉਂਕਿ ਇੱਥੇ ਰਹਿਣਾ ਨਹੀਂ ਮਿਲਦਾ ਬਈ ਕਿਸੇ ਨੂੰ। ਆ ਦੇਖ, ਆ ਸਾਰਾ ਕੁਝ ਪਿਆ, ਇੱਥੇ ਰਹਿਣਾ ਕਿਸੇ ਨੂੰ ਮਿਲ ਨਹੀਂ ਰਿਹਾ। ਉਹ ਕੋਠੀ ਆ ਜਿਹੜੀ, ਉਹ ਕੋਠੀ ਵਿਕਾਊ ਆ ਬਈ ਜਮਾਂ ਲੱਖਾਂ ਕਰੋੜਾਂ ਦੀ ਕੋਠੀ ਅੱਜ ਲੱਖਾਂ ਦੇ ਭਾਅ 'ਚ ਕੀਤੀ ਪਈ ਆ। ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਜ਼ਰੂਰ ਦੱਸਿਓ, ਠੀਕ ਆ। ਇੱਥੇ ਦਿਨੇ ਦਿਨੇ ਮਾਲੀ ਰਹਿੰਦਾ, ਦੇਖ ਫੁੱਲ ਬੂਝੇ ਉਹਨੇ ਲਾਏ ਆ, ਗੋਭੀ ਗਾਭੀ ਗੰਢੇ ਲਸਣ ਲਾਏ ਹੋਏ ਆ। ਰਾਤ ਨੂੰ ਉਹ ਵੀ ਟੱਪ ਜਾਂਦਾ, ਠੀਕ ਆ, ਕਿਸੇ ਨਾ ਕਿਸੇ ਪਾਸੇ। ਆਹ ਬਸ ਸੰਦ ਖੜੇ ਨੇ, ਇਹ ਵੀ ਆਲੇ ਨੇ ਵੇਚਣੇ। ਤੇ ਬਾਕੀ ਜਿਹੜੇ ਉਹ ਕੋਠੀ ਆ, ਉਹ ਕੋਠੀ ਸਾਰੀ ਵਿਕਾਊ ਆ, ਸਾਰੀ ਜਿੰਨੀ ਵੀ ਹੈਗੀ ਆ ਉਹ ਉਹ ਸਾਰੀ ਵਿਕਾਊ ਆ ਕੋਠੀ, ਠੀਕ ਆ। ਆਹ ਵਾਹਣ ਆ ਗਿਆ, ਕਿੱਲਾ ਵਾਹਣ ਦਾ, ਉਹ ਕੰਧ ਤੋਂ ਲੈ ਕੇ ਪਰਲੀ ਕੰਧ ਤੋਂ ਆਹ ਜਿੱਥੇ ਆ ਖੜੀ ਆਹ ਕੰਧ ਤੱਕ ਕਿੱਲਾ ਵਾਹਣ ਦਾ ਆ ਗਿਆ। ਤੇ ਉਹ ਨਾਲ ਕੋਠੀ ਆ ਗਈ ਪਈ ਪਵਾਈ ਦੋ ਮੰਜ਼ਲੀ, ਠੀਕ ਆ ਬਈ। ਸਾਰਾ ਕੁਝ ਓਕੇ ਦੀ ਕੰਮ ਆ। ਜਿਹਨੇ ਬਈ ਲੈਣੀ ਆ ਜ਼ਰੂਰ ਦੱਸਿਓ, ਠੀਕ ਆ। ਇਹ ਆਪਣੇ ਕੋਲ ਇੱਥੇ ਦੱਸਿਆ ਕਿਸੇ ਬੰਦੇ ਨੇ ਵੀ ਗੱਲ ਕਰੀ ਜਾਂਦੇ, ਜੇ ਕਿਸੇ ਨੇ ਲੈਣੀ ਹੋਈ ਕੋਠੀ ਜਾਂ ਸਾਰੀ ਜ਼ਮੀਨ ਬਈ, ਸਾਰਾ ਇਕੱਠੀ ਵੇਚਣਗੇ ਉਹ, ਇਕੱਲੀ ਕੋਠੀ ਤਾਂ ਨਹੀਂ ਵੇਚਦੇ ਤੁਹਾਨੂੰ, ਇਕੱਲੀ ਕੋਠੀ ਲੈ ਲਓਗੇ, ਵਿੱਚ ਹੀ ਆ ਸਾਰੀ ਜ਼ਮੀਨ ਆ ਅੱਜ, ਪਰ ਹੈ ਬਹੁਤ ਸਸਤੀ, ਜਿਹਨੇ ਲੈਣੀ ਆ ਬਹੁਤ ਸਸਤੀ ਆ ਇਹ। ਲੱ ਲੱਖਾਂ ਕਰੋੜਾਂ ਦੀ ਭਾਅ ਦੀ ਅੱਜ ਹਾਈਵੇ ਰੋਡ 'ਤੇ, ਕਿਉਂਕਿ ਬਿਲਕੁਲ ਨੇੜੇ ਇਹ ਅੱਜ ਲੱਖਾਂ ਦੀ ਕੀਮਤ ਰਹਿ ਚੁੱਕੀ ਹੈ ਇਹ ਕੋਠੀ ਦੀ। ਜਿਹਨੇ ਲੈਣੀ ਆ ਤਾਂ ਜ਼ਰੂਰ ਦੱਸਿਓ ਬਈ, ਕਿਉਂਕਿ ਇਹ ਅੱਜ ਕੋਠੀ ਦਾ ਕੋਈ ਮੁੱਲ ਨਹੀਂ ਪਾ ਰਿਹਾ ਸਹੀ ਤਰੀਕੇ ਨਾਲ। ਜਿਹਨੇ ਲੈ ਆਹ ਸਾਰਾ ਵਾਹਣ ਨਾ ਜਿੰਨਾ ਹੈਗਾ ਸਾਰਾ ਐਂ ਪਿਆ, ਇਹ ਫਾਲਤੂ ਹੋ ਰਿਹਾ, ਇਹ ਦਿਨੇ ਦਿਨੇ ਮਾਲੀ ਰਹਿੰਦਾ, ਰਾਤ ਨੂੰ ਉਹ ਵੀ ਟੱਪ ਜਾਂਦਾ ਆਪਦਾ। ਬਸ ਆ ਉਹਨੇ ਲਾਇਆ ਹੋਇਆ ਆ ਇੱਥੋਂ ਤੱਕ, ਤੇ ਨਾਲ ਹੀ ਇਹਦੇ ਆਹ ਪੰਪ ਆ ਗਿਆ, ਪੰਪ ਤੋਂ ਬਾਅਦ ਉਹ ਹਾਈਵੇ ਰੋਡ ਆ ਗਿਆ, ਠੀਕ ਆ। ਆਹ ਪੰਪ ਤਾਂ ਠੀਕ ਆ, ਪਰ ਇੱਧਰ ਆਹ ਜਿਹੜੀ ਕੋਠੀ ਆ, ਉਹ ਕੋਠੀ ਦੀ ਗੱਲ ਆ। ਇਹ ਵਾਲੇ ਇਹ ਮੈਂ ਪਹਿਲਾਂ ਇਹਦੇ ਵਿੱਚ ਸਟੋਰੀ ਉਹ ਆਪਣਾ ਰੀਲ ਵੀ ਪਾਈ ਹੋਈ ਆ ਬਈ ਆਹ ਕੋਠੀ ਬਾਰੇ, ਤੇ ਉਹ ਬੜੇ ਉਹਨਾਂ ਨੇ ਆਏ ਸੀ, ਕੋਈ ਮਲੇਰਕੋਟਲੇ ਤੋਂ ਬੰਦਾ ਸੀ, ਇੱਕ ਪਟਿਆਲੇ ਤੋਂ ਬੰਦਾ ਸੀ, ਠੀਕ ਆ। ਉਹਨਾਂ ਨੇ ਲੈਣ ਦੀ ਗੱਲ ਕਰੀ ਸੀ, ਤੇ ਉਹ ਵੀ ਇੱਕ ਦਿਨ ਜਿਹੜਾ ਮਲੇਰਕੋਟਲੇ ਵਾਲਾ ਸੀ, ਉਹ ਵੀ ਇੱਕ ਦਿਨ ਰਹਿ ਕੇ ਗਿਆ ਬਈ ਇੱਥੇ, ਕਹਿੰਦਾ ਮੈਂ ਲਊ, ਮੈਂ ਦੇਖਦਾ ਇੱਥੇ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ। ਉਹ ਕਹਿੰਦਾ ਨਾ ਬਈ, ਬਾਕੀ ਗੱਲ ਸਹੀ ਆ ਕਹਿੰਦਾ ਤੁਹਾਡੀ, ਮੈਂ ਇੱਥੇ ਨਹੀਂ ਰਹਿ ਸਕਦਾ ਕਹਿੰਦਾ। ਬਈ ਜਿਹਨੇ ਲੈਣੀ ਆ ਤਾਂ ਜ਼ਰੂਰ ਦੱਸਿਓ ਯਾਰ, ਠੀਕ ਆ। ਮੈਸੇਜ ਖੁੱਲ੍ਹ ਨਹੀਂ ਰਹੇ, ਆਪਾਂ ਆਨਲਾਈਨ ਚੈਟ 'ਚ ਹੀ ਦੱਸ ਦਿੰਦੇ ਤੁਹਾਨੂੰ ਯਾਰ ਕੁਛ। ਮਾਨਸਾ ਮਾਨਸਾ ਦੇ ਲੱਗ ਗਿਆ ਬਿਲਕੁਲ ਇਹ, ਮਾਨਸਾ ਮਾਨਸਾ ਸ਼ਹਿਰ ਦੇ ਨੇੜੇ ਆ ਬਿਲਕੁਲ ਇਹ, ਠੀਕ ਆ। ਜ਼ਮੀਨ ਜਿਹਨੇ ਲੈਣੀ ਆ ਦੱਸਿਓ, ਜ਼ਰੂਰ ਦੱਸਿਓ, ਠੀਕ ਆ। ਇਹ ਸਾਰਾ ਸਾਰੀ ਬਸ ਅੱਜ ਕੱਲ੍ਹ ਲੱਖਾਂ ਕਰੋੜਾਂ ਦੀ ਕੋਠੀ ਕੌਡੀਆਂ ਦੇ ਭਾਅ ਵਿਕਣ ਜਾ ਰਹੀ ਹੈ, ਠੀਕ ਹੈ ਬਈ। ਆਹ ਕਿੱਲਾ ਵਾਹਣ ਦਾ ਆ ਗਿਆ, ਨੇੜੇ ਪੰਪ ਆ ਇਹਦੇ, ਆਹ ਪੰਪ ਆ ਗਿਆ ਨੇੜੇ ਕੋਲੇ, ਠੀਕ ਆ। ਆਹ ਪੰਪ ਆ ਗਿਆ, ਆਹ ਮੈਂ ਆ ਗਿਆ, ਠੀਕ ਆ। ਆਹ ਪੰਪ ਆ ਗਿਆ, ਪੰਪ ਦੇ ਨਾਲ ਹੀ ਇਹ ਜ਼ਮੀਨ ਪਈ ਆ ਵਾਧੂ। ਆਹ ਮੂਹਰੇ ਹਾਈਵੇ ਰੋਡ ਆ, ਲੈਂਦਾ ਕੋਈ ਹੈ ਨਹੀਂ ਇਹ, ਠੀਕ ਆ। ਹਾਈਵੇ ਰੋਡ ਤੇ ਕੋਠੀ ਜਾਂਦੀ ਆ ਇਹ। ਹਾਈ ਇਹ ਲੈਣੀ ਆ ਤਾਂ ਕਿਸੇ ਨੇ ਜ਼ਰੂਰ ਦੱਸਿਓ ਮੇਰਾ ਭਾਈ। ਓਕੇ ਬਾਈ, ਸਾਰਿਆਂ ਨੂੰ ਬਾਏ।